ਫੋਟੋ ਦੇਖੀ ਉਹ ਜਿਹੜੀ ਵਾਇਰਲ ਹੁੰਦੀ ਪਈ ਹੈ?
ਹਾਂਜੀ, ਵੇਖੀ ਹੈ ਵੀਰ ਜੀ।
ਜਦੋਂ ਫੋਟੋ ਦੇਖੀ ਸੀ ਤਾਂ ਕੀ ਕਰਦੇ ਪਏ ਸੀ?
ਉਹ ਵੀਰ ਉਸ ਭੈਣ ਦੇ ਚਾਦਰਾ ਲਗਾ ਰਹੇ ਸੀਗੇ ਤੇ ਉਹਦੇ ਵਿੱਚ ਕੋਈ ਗਲਤ ਤਾਂ ਹੈ ਨਹੀਂ ਸੀ।
ਅੱਜ ਕੱਲ ਸੋਸ਼ਲ ਮੀਡੀਆ ਤੇ ਖਬਰਾਂ ਚੱਲਦੀਆਂ ਪਈਆਂ ਕਿ ਆਰਕੈਸਟਰਾ ਨੇ ਜਿਹੜੀ ਕੁੜੀਆਂ ਵਾ ਉਹ ਡਰੱਗ ਐਡਿਕਟਡ ਹੋ ਗਈਆਂ। ਇੰਨੀ ਕੁ ਮਤਲਬ ਅਲੱਗ-ਅਲੱਗ ਜਦੋਂ ਗਰੁੱਪ ਜਾਂਦੇ ਆ ਤਾਂ ਉਹ ਗਲਤ ਹੋ ਜਾਂਦੀਆਂ ਕੁੜੀਆਂ।
ਇੱਥੇ ਕੁੜੀਆਂ ਆਪ- ਆਪਣੀ ਵੀ ਉਹਨਾਂ ਦੇ ਹੁੰਦੀ ਹੈ ਕਿ ਹਾਂ ਅਸੀਂ ਕਰੀਏ, ਜੇ ਉਹਨਾਂ ਦਾ ਦਿਲ ਹੁੰਦਾ ਉਹ ਤਾਂ ਹੀ ਕਰਦੀਆਂ, ਕਿਉਂਕਿ ਕੋਈ ਆਪਾਂ ਨੂੰ ਧੱਕੇ ਨਾਲ ਤਾਂ ਕਹਿ ਨਹੀਂ ਸਕਦਾ ਕਿ ਤੁਸੀਂ ਆਹ ਚੀਜ਼ ਖਾਓ ਜਾਂ ਆਹ ਚੀਜ਼ ਪੀਓ। ਹੋਏ ਓ ਵੇਖੋ ਓ ਵੇਖੋ ਜੀਜੇ ਦੀ ਚੜ੍ਹਾਈ ਆ, ਓ ਵੇਖੋ ਓ ਵੇਖੋ ਜੀਜੇ ਦੀ ਚੜ੍ਹਾਈ ਆ, ਪੈਂਟ ਕੋਟ ਨਾਲ ਕਿੰਨੀ ਸੋਹਣੀ ਜੁੱਤੀ ਪਾਈ ਆ, ਪੈਂਟ ਕੋਟ ਨਾਲ ਕਿੰਨੀ ਸੋਹਣੀ ਜੁੱਤੀ ਪਾਈ ਆ। ਹੋ ਫੁੱਫੜ ਲੱਕ ਨੂੰ ਖੁਰਕਦਾ ਆਵੇ, ਫੁੱਫੜ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾ ਦਾ ਨੋਟ ਕੱਢਦਾ, ਫੁੱਫੜ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾ ਦਾ ਨੋਟ ਕੱਢਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ Region Punjab Tv ਤੇ ਮੈਂ ਨਰਿੰਦਰ ਸਿੰਘ ਕਲੇਰ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਫੋਟੋ ਬੜੀ ਵਾਇਰਲ ਹੁੰਦੀ ਪਈ ਹੈ ਜਿਸ ਦੇ ਵਿੱਚ ਕੁੜੀਆਂ ਦਾ ਚਾਦਰਾ ਮੁੰਡੇ ਬੰਨ੍ਹਦੇ ਪਏ ਆ ਤੇ ਜਿਹੜਾ ਜਿਹੜਾ ਇਹ ਫੋਟੋ ਸ਼ੇਅਰ ਕਰਦਾ ਪਿਆ ਆ ਜਾਂ ਵੀਡੀਓ, ਉਸ ਦੇ ਥੱਲੇ ਕਮੈਂਟਾਂ ਦੀਆਂ ਲੜੀਆਂ ਲੱਗੀਆਂ ਹੋਈਆਂ। ਕੁਝ ਲੋਕ ਇਸ ਨੂੰ ਬਹੁਤ ਨਕਾਰਾਤਮਕ ਤਰੀਕੇ ਦੇ ਨਾਲ ਨੈਗੇਟਿਵ ਤੇ ਕੁਝ ਲੋਕ ਪੋਜ਼ਿਟਿਵ ਤਰੀਕੇ ਦੇ ਨਾਲ ਲੈ ਕੇ ਜਾਂਦੇ ਪਏ ਆ। ਪਰ ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਤਾਂ ਹਰ ਇੱਕ ਦਾ ਆਪੋ ਆਪਣਾ ਤਰਕ ਹੁੰਦਾ ਆ, ਪਰ ਇਹਨਾਂ ਤਰਕਾਂ ਦੇ ਵਿੱਚ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਹੜਾ ਖੁਦ ਇਸ ਪੂਰੇ ਕਹਿੰਦੇ ਹੁੰਦੇ ਆ ਕਿ ਖਿੱਤੇ ਦੇ ਵਿੱਚ ਆਪ ਜਦੋਂ ਕਹਿੰਦੇ ਕਿ ਉਮਰ ਦੀ ਸ਼ੁਰੂਆਤ ਹੁੰਦੀ ਹੈ ਉਦੋਂ ਤੋਂ ਹੀ ਪੈ ਗਈ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੀ ਮਾਤਾ ਜੀ ਵੀ ਇਹੀ ਸਾਰਾ ਕੁਝ ਕਰਦੇ ਆ। ਅਸਲ ਦੇ ਵਿੱਚ ਗੱਲ ਕੀ ਹੈ, ਉਹ ਫੋਟੋ ਨੂੰ ਲੈ ਕੇ ਸਾਰਾ ਦਾਰੋਮਦਾਰ ਤੇ ਕੱਲੇ ਕੱਲੇ ਸਵਾਲ ਤੇ ਕੋਸ਼ਿਸ਼ ਕਰਾਂਗੇ ਪੁੱਛਣ ਦੀ। ਸਵਾਗਤ ਕਰ ਲੈਣੇ ਆ ਸ਼ਰਮਨ ਕੌਰ ਦਾ। ਸ਼ਰਮਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ?
ਵਧੀਆ ਜੀ, ਤੁਸੀਂ ਸੁਣਾਓ?
ਫੋਟੋ ਦੇਖੀ ਉਹ ਜਿਹੜੀ ਵਾਇਰਲ ਹੁੰਦੀ ਪਈ ਹੈ?
ਹਾਂਜੀ, ਵੇਖੀ ਹੈ ਵੀਰ ਜੀ।
ਜਦੋਂ ਫੋਟੋ ਦੇਖੀ ਸੀ ਤਾਂ ਕੀ ਕਰਦੇ ਪਏ ਸੀ?
ਉਹ ਵੀਰ ਉਸ ਭੈਣ ਦੇ ਚਾਦਰਾ ਲਗਾ ਰਹੇ ਸੀਗੇ ਤੇ ਉਹਦੇ ਵਿੱਚ ਕੋਈ ਗਲਤ ਤਾਂ ਹੈ ਨਹੀਂ ਸੀ, ਕਿਉਂਕਿ ਸਾਡਾ ਮਤਲਬ ਕਿ ਕੰਮ ਹੀ ਇਦਾਂ ਦਾ ਹੈ, ਕਲਚਰ ਇਦਾਂ ਦਾ ਹੈ, ਤਾਂ ਸਾਡਾ ਰਿਸ਼ਤਾ ਕੋਈ ਇਹ ਨਹੀਂ ਕਹਿ ਸਕਦੇ ਕਿ ਗਲਤ ਰਿਸ਼ਤਾ ਹੈ, ਕਿਉਂਕਿ ਸਾਡਾ ਰਿਸ਼ਤਾ ਭੈਣ ਭਰਾਵਾਂ ਵਾਲਾ ਹੀ ਹੁੰਦਾ ਜ਼ਿਆਦਾਤਰ।
ਹੂੰ ਹੂੰ ਹੂੰ। ਹੂੰ
ਜ਼ਿਆਦਾਤਰ ਕੀ ਸਾਰੇ ਭੈਣ ਭਰਾ ਹੀ ਹੁੰਦੇ ਨੇ ਇਸ ਕੰਮ ਦੇ ਵਿੱਚ, ਸਾਰੇ ਅਸੀਂ ਇਕੱਠੇ।
ਹੂੰ।
ਕਈ ਵਾਰ ਇਦਾਂ ਹੁੰਦਾ ਕਿ ਫੈਮਿਲੀ ਦੇ ਵਿੱਚ ਸਾਨੂੰ ਰੂਮ ਵੀ ਇੱਕ ਮਿਲਦਾ, ਸਾਰਿਆਂ ਨੂੰ ਇਕੱਠਿਆਂ ਨੂੰ ਬਹਿਣਾ ਪੈਂਦਾ, ਔਰ ਉੱਥੇ ਵੀਰ ਵੀ ਆਪਣੀਆਂ ਡਰੈਸਾਂ ਚੇਂਜ ਕਰਦੇ ਨੇ ਤਾਂ ਵੀ ਕੋਈ ਉਦਾਂ ਦੀ ਗੱਲ ਨਹੀਂ ਹੁੰਦੀ ਕਿ ਜਦੋਂ ਚੇਂਜ ਕਰਦੇ ਨੇ ਤਾਂ ਉਹਨਾਂ ਦੇ ਉਸ ਟਾਈਮ ਵੀ ਉਹਨਾਂ ਦੇ ਕੈਪਰੀਆਂ ਆਪਣੇ ਕੱਪੜੇ ਪੂਰੇ ਪਾਏ ਹੁੰਦੇ ਆ, ਕੋਈ ਇਹ ਨਹੀਂਗਾ ਕਿ ਹਾਂ ਉਹਨਾਂ ਨੇ ਕੱਪੜੇ ਗਲਤ ਪਾਏ ਹੁੰਦੇ ਆ ਜਾਂ ਉਦਾਂ ਹਨਾ, ਕਿ ਉਹ ਸਾਡੇ ਸਾਹਮਣੇ ਵੀ ਚੇਂਜ ਕਰ ਲੈਂਦੇ ਨੇ, ਮਤਲਬ ਕਿਉਂਕਿ ਕੁੜਤੇ ਚਾਦਰੇ ਲਗਾਣੇ ਹੁੰਦੇ ਆ, ਕੁੜਤੇ ਚਾਦਰਿਆਂ 'ਚ ਤਾਂ ਕੋਈ ਇਦਾਂ ਦੀ ਗੱਲ ਹੈ ਨਹੀਂ।
ਹੂੰ ਹੂੰ। ਹੂੰ। ਹੂੰ।
ਔਰ ਇਹ ਵੀ ਸਾਡਾ ਪੰਜਾਬੀ ਸੱਭਿਆਚਾਰ ਆ ਜਿਹਨੂੰ ਕਈ ਲੋਕੀ ਗਲਤ ਵੀ ਕਹਿ ਰਹੇ ਨੇ ਔਰ ਕਈ ਸਹੀ ਵੀ ਕਹਿ ਰਹੇ ਨੇ।
ਹੂੰ। ਹੂੰ ਜੇਕਰ ਆਮ ਜ਼ਿੰਦਗੀ ਦੀ ਗੱਲ ਕੀਤੀ ਜਾਵੇ, ਜਦੋਂ ਸੱਭਿਆਚਾਰਕ ਗਰੁੱਪ ਜਿਹੜਾ ਹੁੰਦਾ ਹੈ, ਆਮ ਜ਼ਿੰਦਗੀ ਦੇ ਵਿੱਚ ਵਿਚਰਦਾ ਆ, ਤਾਂ ਲੋਕ ਗੱਲਾਂ ਕਰਦੇ ਹੁੰਦੇ ਆ।
ਹਾਂ
ਕਈ ਵਾਰ ਇਸ ਗਰੁੱਪ ਨੂੰ ਲੈ ਕੇ ਆਰਕੈਸਟਰਾ ਕਹਿ ਦਿੰਦੇ ਆ, ਕਈ ਵਾਰ ਸਟੇਜ ਪਰਫਾਰਮੈਂਸ ਵਾਲੀਆਂ ਕੁੜੀਆਂ ਕਹਿ ਦਿੰਦੇ ਆ ਜਾਂ ਮੁੰਡੇ ਕਹਿ ਦਿੰਦੇ ਆ, ਤਾਂ ਕਈ ਵਾਰੀ ਮਲਵਈ ਗਿੱਧੇ ਵਾਲੇ ਕਹਿ ਦਿੰਦੇ ਆ।
ਹਾਂਜੀ
ਪਰ ਜਦੋਂ ਗੱਲ ਕਈ ਇੰਟਰਵਿਊਜ਼ ਦੇ ਵਿੱਚ ਆਰਕੈਸਟਰਾ ਦੇ ਨਾਮ ਨੂੰ ਲੈ ਕੇ ਆ ਜਾਂਦੀ ਆ, ਤੁਸੀਂ ਉਹਨਾਂ ਕੁੜੀਆਂ ਨੂੰ ਲੈ ਕੇ ਤੁਹਾਡੀ ਸੋਚ ਕੀ ਆ ਜਿਹੜੀ, ਕਿਉਂਕਿ ਕਈ ਵਾਰ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਖਬਰਾਂ ਚੱਲਦੀਆਂ ਪਈਆਂ ਕਿ ਆਰਕੈਸਟਰਾ ਵਾਲੀਆਂ ਜਿਹੜੀਆਂ ਕੁੜੀਆਂ ਵਾ ਉਹ ਡਰੱਗ ਅਡਿਕਟਡ ਹੋ ਗਈਆਂ, ਜਾਂ ਇੰਨੀ ਕੁ ਮਤਲਬ ਅਲੱਗ-ਅਲੱਗ ਜਦੋਂ ਗਰੁੱਪ ਜਾਂਦੇ ਆ ਤਾਂ ਉਹ ਗਲਤ ਹੋ ਜਾਂਦੀਆਂ ਕੁੜੀਆਂ।
ਹਾਂਜੀ।
ਅਸਲ ਦੇ ਵਿੱਚ ਸੱਚਾਈ ਤੁਹਾਨੂੰ ਕੀ ਲੱਗਦੀ ਹੈ?
ਵੀਰੇ, ਮੈਨੂੰ ਤਾਂ ਇਹ ਲੱਗਦਾ ਕਿਉਂਕਿ ਸਭ ਤੋਂ ਪਹਿਲਾਂ ਤਾਂ ਕੁੜੀਆਂ ਨੂੰ ਆਪਣੇ ਤੇ, ਮਤਲਬ ਕਿ ਕੁੜੀਆਂ ਤੇ ਹੁੰਦਾ ਕਿ ਹਾਂ ਅਸੀਂ ਗਲਤ ਹੋਣਾ ਜਾਂ ਸਹੀ ਹੋਣਾ, ਹਨਾ।
ਅੱਛਾ। ਹੂੰ ਹੂੰ
ਔਰ ਜੇ ਆਪਾਂ ਗੱਲ ਕਰੀਏ ਕਿ ਗਲਤ ਜਾਂ ਸਹੀ ਦੀ, ਡਰੱਗਸ ਵਗੈਰਾ ਦੀ, ਉਹ ਕੋਈ ਕਹਿ ਦਿੰਦੇ ਆ ਕਿ ਹਾਂ ਅਸੀਂ ਕੰਮ ਦੇ ਵਿੱਚ ਆਏ ਸੀ ਜੀ, ਇਹ ਗਲਤ ਆ।
ਹੂੰ ਐਜ਼ ਏ ਕੁੜੀ ਜੇ ਗੱਲ ਕਰਾਂ, ਕੋਈ ਕੀ ਧੱਕੇ ਨਾਲ ਮੂੰਹ ਚ ਪਾਉਂਦਾ ਵਾ ਵੀ ਡਰੱਗ ਭਾਈ ਇਹ ਲੈ, ਤੂੰ ਕਿਵੇਂ ਲੱਗ ਜਾਂਦੀ ਹੈ?
ਇੱਦਾਂ ਦਾ ਤਾਂ ਕੋਈ ਕੰਮ ਨਹੀਂ ਗਾ ਕਿ ਹਾਂ ਜੀ। ਨਹੀਂ, ਕੋਈ ਕਹਿੰਦਾ ਤਾਂ ਹੈ ਨਹੀਂ ਗਾ ਕਿ ਹਾਂ ਤੁਸੀਂ ਲਓ।
ਹੂੰ ਹੂੰ ਗਲਤ ਕਰਦੀ ਹੈ।
ਹਾਂਜੀ, ਗਲਤ ਕਰਦੇ ਆ।
ਹੂੰ
ਇੱਥੇ ਕੁੜੀਆਂ ਆਪ- ਆਪਣੀ ਵੀ ਉਹਨਾਂ ਦੇ ਉਹ ਹੁੰਦੀ ਹੈ ਕਿ ਹਾਂ ਅਸੀਂ ਕਰੀਏ, ਜੇ ਉਹਨਾਂ ਦਾ ਦਿਲ ਹੁੰਦਾ ਉਹ ਤਾਂ ਹੀ ਕਰਦੀਆਂ, ਕਿਉਂਕਿ ਕੋਈ ਆਪਾਂ ਨੂੰ ਧੱਕੇ ਨਾਲ ਤਾਂ ਕਹਿ ਨਹੀਂ ਸਕਦਾ ਕਿ ਤੁਸੀਂ ਆਹ ਚੀਜ਼ ਖਾਓ ਜਾਂ ਆਹ ਚੀਜ਼ ਪੀਓ।
ਹੂੰ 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 ਤੁਹਾਡਾ ਜਿਹੜਾ ਗਰੁੱਪ ਆ, ਜਿਵੇਂ ਤੁਸੀਂ ਹੁਣ ਮਿਹਨਤ ਕਰਦੇ ਪਏ ਹੋ, ਆਮ ਜਦੋਂ ਤੁਹਾਨੂੰ ਘਰੋਂ ਵੀਰ ਹੁਣੀ ਲੈਣ ਆਉਂਦੇ ਆ ਤਾਂ ਗੱਡੀ 'ਚ ਵੀ ਗੱਲਾਂ ਹੁੰਦੀਆਂ, ਜਿੱਥੇ ਪਰਫਾਰਮੈਂਸ ਕਰਨੀ ਉਸ ਤੋਂ ਪਹਿਲਾਂ ਕਿਸੇ ਰੂਮ 'ਚ ਡਰੈਸ ਅਪ ਰੂਮ ਹੁੰਦਾ ਆ, ਕਿਹੋ ਜਿਹੀਆਂ ਗੱਲਾਂ ਹੁੰਦੀਆਂ, ਤੇ ਕਈ ਵਾਰੀ ਅਣਜਾਣ ਬੰਦਾ ਵੀ ਕਈ ਵਾਰ ਮਿਲ ਜਾਂਦਾ ਹੁੰਦਾ ਆ, ਤਾਂ ਕਦੇ ਕੋਈ ਇਸ ਤਰ੍ਹਾਂ ਦਾ ਮਤਲਬ ਫੇਸ ਤਾਂ ਨਹੀਂ ਕਰਨ ਦਾ ਪਿਆ ਪਤਾ ਕੀ ਹੁੰਦੀਆਂ ਗੱਲਾਂ?
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਮੈਨੂੰ ਅੱਜ ਤੱਕ ਕੋਈ ਇੱਦਾਂ ਦੀ ਗਲਤ ਗੱਲ ਤਾਂ ਫੇਸ ਹੋਈ ਨਹੀਂ, ਸਹੀ ਹੋਈ ਹੋਈ ਆ, ਕਿਉਂਕਿ ਅਹ, ਜਿੱਥੇ ਤੱਕ ਮੈਨੂੰ ਪਤਾ ਹੈ ਨਾ, ਔਰ ਮੈਂ ਸਾਰਿਆਂ ਨੂੰ ਰਿਸ਼ਤਾ ਹੀ ਮਤਲਬ ਕਈ ਕਈਆਂ ਨੂੰ ਮੈਂ ਮਾਮੂ ਕਹਿੰਦੀ ਹਾਂ, ਕਈ ਮੇਰੇ ਮਾਮੂ ਨੇ, ਹੈ ਨਾ।
ਹੂੰ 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 ਹੂੰ
ਔਰ ਸਾਡਾ ਵੈਸੇ ਤਾਂ ਫੈਮਿਲੀ ਗਰੁੱਪ ਹੀ ਆ, ਕੋਈ ਇੱਦਾਂ ਦਾ ਨਹੀਂ ਹੈਗਾ ਕਿ ਹਾਂ ਸਾਡੇ ਨਾਲ ਅਗਰ ਕੋਈ ਅਣਜਾਣ ਬੰਦਾ ਹੁੰਦਾ ਵੀ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਵੀਰ ਹੀ ਕਹਿੰਦੇ ਆ ਕਿ ਹਾਂਜੀ ਵੀਰੇ ਤੁਸੀਂ ਆਹ ਕੰਮ ਕਰਨਾ, ਜਾਂ ਉਹਨਾਂ ਨਾਲ ਕੋਈ ਵੀ ਗੱਲ ਹੁੰਦੀ ਹੈ ਤਾਂ ਵੀਰ ਤੋਂ ਹੀ ਸ਼ੁਰੂ ਹੋ ਹੋ ਕੇ ਹੁੰਦੀ ਹੈ ਗੱਲ ਕੋਈ ਵੀ ਹੁੰਦੀ।
ਹੂੰ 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 ਪਰ ਜਦ ਪਰ ਦੂਸਰੇ ਪਾਸੇ ਜਦੋਂ ਅਸੀਂ ਕਿਸੇ ਪਰਫਾਰਮੈਂਸ ਜਗ੍ਹਾ ਤੇ ਜਾਂਦੇ ਹਾਂ ਤਾਂ ਉੱਥੇ ਅਸੀਂ ਕਿਸੇ ਨੂੰ ਵੀਰ ਨਹੀਂ ਕਹਿ ਸਕਦੇ, ਕਿਉਂਕਿ ਉੱਥੇ ਐ ਹੁੰਦਾ ਹੈ ਕਿ ਕਈ ਵਾਰ ਹੁੰਦਾ ਹੈ ਕਿ ਪੂਰੀ ਫੈਮਿਲੀ ਜਿਹੜੀ ਹੁੰਦੀ ਹੈ ਉਹ ਤੁਹਾਡੇ ਤੇ ਨਜ਼ਰ ਟਿਕੀਆਂ ਹੁੰਦੀਆਂ ਕਿ ਇੱਥੇ ਸਾਡਾ ਇਹਨਾਂ ਨੇ ਚਾਰ ਚੰਨ ਬੰਨ ਦਿੰਦੇ ਆ ਸਾਡੇ ਪ੍ਰੋਗਰਾਮ ਦੇ।
ਹਾਂ
ਉਹਦੇ ਵਿੱਚ ਕੀ ਹੁੰਦੀਆਂ ਕਿ ਬੋਲੀਆਂ ਬਹੁਤ ਟਾਈਪਸ ਦੀਆਂ ਹੁੰਦੀਆਂ ਵਾ, ਉਦੋਂ ਫਿਰ ਜਿਹੜਾ ਉਹ ਮਾਹੌਲ ਹੁੰਦਾ ਆ, ਕਦੇ ਕਦੇ ਉਸ ਮਾਹੌਲ ਦੇ ਵਿੱਚ ਕਦੇ ਕੋਈ ਕੋਈ ਇਸ ਤਰ੍ਹਾਂ ਦਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪਹਿਲਾਂ ਇਹ ਦੱਸੋ?
ਹਾਂਜੀ। ਮੈਨੂੰ ਵੀਰੇ ਹੋ ਗਏ ਤਿੰਨ ਤੋਂ ਚਾਰ ਸਾਲ।
ਤਿੰਨ ਤੋਂ ਚਾਰ ਸਾਲ ਹੋ ਗਏ।
ਹਾਂਜੀ।
ਕਦੇ ਕੋਈ ਇਸ ਤਰ੍ਹਾਂ ਦੀ ਘਟਨਾ, ਇੰਸੀਡੈਂਟ ਵਾਪਰੀ ਹੋਵੇ ਕਿ ਇੱਕ ਵਧੀਆ ਮਾਹੌਲ ਬਣਿਆ ਹੋਵੇ ਪਰ ਰੌਲਾ ਜਿਹਾ ਪੈ ਗਿਆ ਹੋਵੇ,
ਉਹ ਵੀਰੇ ਕਈ ਵਾਰ ਫੈਮਿਲੀ ਦੇ ਵਿੱਚ ਕੋਈ ਗੱਲ ਹੋ ਜਾਵੇ ਤੇ
ਕਦੇ ਕੋਈ ਯਾਦ ਹੋਵੇ ਛੋਟੀ ਮੋਟੀ ਘਟਨਾ, ਆਪਾਂ ਨਾਂ ਨਾ ਲਵਾਂਗੇ।
ਅਹ ਨਹੀਂ, ਇੱਦਾਂ ਨਹੀਂ, ਮਤਲਬ ਅਹ ਇੱਕ ਅਸੀਂ ਥੋੜ੍ਹੇ ਦਿਨ ਹੋ ਗਏ, ਮਤਲਬ ਕਿ ਹੋ ਗਿਆ ਹੋਣਾ ਮਹੀਨੇ ਤੋਂ ਮਤਲਬ ਇੰਨਾ ਕੁ, ਤੇ ਉਹਦੇ ਵਿੱਚ ਇੱਦਾਂ ਸੀਗਾ ਕਿ ਫੈਮਿਲੀ ਨਾ ਮਤਲਬ ਆਪਸ ਦੇ ਵਿੱਚ ਫੈਮਿਲੀ ਫੰਕਸ਼ਨ ਦੇ ਵਿੱਚ ਕੋਈ ਗੱਲ ਹੋਈ ਹੋਣੀ ਇਹਨਾਂ ਦੀ, ਔਰ ਉਹਨਾਂ ਨੇ ਜਦੋਂ ਅਸੀਂ ਜਾਗੋ ਸ਼ੁਰੂ ਸ਼ੁਰੂ ਕਰਨ ਲੱਗੇ ਹਾਂ, ਉਹਨਾਂ ਦੇ ਘਰੋਂ ਜਿਨ੍ਹਾਂ ਦੇ ਮਤਲਬ ਬੇਟੇ ਦੇ ਮੈਰਿਜ ਸੀ, ਉਹਨਾਂ ਦੇ ਘਰੋਂ ਜਾਗੋ ਸ਼ੁਰੂ ਕਰਨ ਲੱਗੇ ਹਾਂ।
ਹੂੰ ਠੀਕ ਹੈ। ਹੂੰ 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 ਹੂੰ
ਉਹਨਾਂ ਨੇ ਨਾ ਮਤਲਬ ਉਹਨਾਂ ਦੀਆਂ ਮਾਸੀਆਂ ਨੇ, ਮਾਮੀਆਂ ਨੇ ਸਪੈਸ਼ਲੀ, ਉਹਨਾਂ ਨੇ ਇਹ ਕਿਹਾ ਕਿ ਹਾਂ ਅਸੀਂ ਤਾਏ ਦੇ ਘਰੇ ਜਾਗੋ ਨਹੀਂ ਜਾਣ ਦੇਣੀ।
ਹੂੰ ਅੱਛਾ।
ਹਾਂਜੀ।
ਅੱਛਾ।
ਉਹਨਾਂ ਨੇ ਕਿਹਾ ਸੀ ਉੱਧਰੋਂ ਨਹੀਂ ਜਾਗੋ ਚੱਕਣੀ, ਜਾਗੋ ਚੱਕਣੀ ਹੈ ਤਾਂ ਅਸੀਂ ਆਪਣੇ ਭੈਣ ਦੇ ਘਰੋਂ ਚੱਕਣੀ ਆ ਜਾਂ ਆਪਣੀ ਨਣਦ ਦੇ ਘਰੋਂ ਚੱਕਣੀ ਆ, ਵੀ ਉੱਧਰੋਂ ਨਹੀਂ ਜਾਗੋ ਨਹੀਂ ਚੱਕਣੀ ਅਸੀਂ।
ਹਾਂ। ਠੀਕ ਹੈ। ਹਾਂ।
ਇਸ ਗੱਲ ਤੋਂ ਬਹੁਤ ਬਹਿਸ ਹੋਈ ਉਹਨਾਂ ਦੀ।
ਹੂੰ
ਸਾਡਾ ਵੀ ਮਤਲਬ ਮੂਡ ਤਾਂ ਉਸ ਟਾਈਮ ਬਹੁਤ ਖਰਾਬ ਸੀਗਾ ਕਿ ਇੱਦਾਂ ਹੋ ਗਿਆ ਨਾ, ਫੰਕਸ਼ਨ ਖਰਾਬ ਹੋਣ ਵਾਲੀ ਗੱਲ ਹੋ ਜਾਂਦੀ।
ਹੂੰ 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 ਹੂੰ
ਔਰ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਮਤਲਬ ਕਿ ਕਿਹਾ ਕਿ ਨਹੀਂ ਤੁਸੀਂ ਹਜੇ ਬੋਲਣਾ ਨਹੀਂ।
ਹੂੰ
ਫਿਰ ਉਸ ਤੋਂ ਬਾਅਦ ਕਾਫੀ ਫੈਮਿਲੀ ਇਹਦੇ ਵਿੱਚ ਵਧੀਆ ਵੀ ਸੀਗੇ, ਸੁਭਾਅ ਵਾਲੇ ਵੀ ਬਹੁਤ ਵਧੀਆ ਸੀਗੇ, ਉਹਨਾਂ ਨੇ ਬਹੁਤ ਰਿਸਪੈਕਟ ਵੀ ਦਿੱਤੀ।
ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਸ਼ੁਰੂ ਕਰੋ, ਵੀ ਤੁਸੀਂ ਇਹ ਗੱਲ ਦੀ ਕੋਈ ਗੁੱਸਾ ਨਾ ਕਰਿਓ, ਵੀ ਮਤਲਬ ਕਿ ਕਿ ਕੋਈ ਇੱਦਾਂ ਦੀ ਕੋਈ ਗੱਲ ਸੋਚਿਓ ਨਾ, ਵੀ ਉਹ ਫੈਮਿਲੀ ਮੈਟਰ ਆ ਉਹਨਾਂ ਦਾ ਵੀ, ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ।
ਠੀਕ ਹੈ। ਹੂੰ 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 ਹੂੰ। ਉਦੋਂ ਹੋ ਗਿਆ ਸੀ ਹੈ।
ਹਾਂਜੀ।
ਤੇ ਜਦੋਂ ਕਈ ਵਾਰ ਐ ਹੁੰਦਾ ਨਾ ਵੀ ਬੰਦੇ ਨੂੰ ਜਦੋਂ ਕੋਈ ਵੀ ਹੋਵੇ ਕੰਮ ਆ ਗਿਆ, ਫੋਨ ਆ ਗਿਆ ਵੀ ਅੱਜ ਜਾਂ ਕੱਲ ਨੂੰ ਪ੍ਰੋਗਰਾਮ ਆ, ਵੀ ਪਤਾ ਹੁੰਦਾ ਹੈ ਕਿ ਹੁਣ ਚਾਰ ਪੈਸੇ ਆ ਜਾਣੇ ਆ, ਜਿਹੜਾ ਉਹ ਰਾਤ ਹੋਇਆ ਹੈ ਉਦੋਂ ਮਨ 'ਚ ਐ ਨਹੀਂ ਹੁੰਦਾ ਵੀ ਯਾਰ ਅੱਜ ਹੁਣ ਲੱਗਦਾ ਪੈਸੇ ਨਹੀਂ ਮਿਲਣੇ, ਜਾਂ ਕਦੇ ਹੋਇਆ ਐਵੇਂ ਤਾਂ?
ਹਾਂਜੀ। ਹਾਂਜੀ। ਨਹੀਂ, ਇੱਦਾਂ ਤਾਂ ਨਹੀਂ ਹੋਇਆ ਵੀਰੇ, ਇੱਦਾਂ ਕਦੇ ਵੀ ਨਹੀਂ ਹੋਇਆ।
ਹਾਂ, ਕਦੇ ਐ ਤਾਂ ਨਹੀਂ ਵੀ ਮੈਂ ਇੱਕ ਸੋਟਾ ਖੁੰਡੀ ਲੈ ਖੜ ਗਈ, ਪੈਸੇ ਤਾਂ ਕਿਵੇਂ ਨਹੀਂ ਦਵਾਂਗੇ?
ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਹੋਇਆ ਕਦੀ, ਕਿਉਂਕਿ ਰਿਸਪੈਕਟ ਹੀ ਬਹੁਤ ਮਿਲਦੀ ਹੈ ਵੀਰ ਜੀ ਇਸ ਕੰਮ ਦੇ ਵਿੱਚ।
ਅੱਛਾ। ਹਾਂ। ਹੂੰ ਹੂੰ
ਇੱਦਾਂ ਹੁੰਦਾ ਕਿ ਕਈ ਨਾ ਫੈਮਲੀਆਂ ਸਾਨੂੰ ਬਿਠਾਉਣ ਤੋਂ ਦੇਖਦੀਆਂ ਹੁੰਦੀਆਂ ਸੀ ਕਿ ਹਾਂ ਅਸੀਂ ਬੁਲਾਇਆ ਉਹਨਾਂ ਨੂੰ, ਇਹਨਾਂ ਰਿਸੀਵ ਕੀਤਾ ਤੇ ਵੀ ਅਸੀਂ ਕਿੱਥੇ ਬਿਠਾਈਏ ਇਹਨਾਂ ਨੂੰ।
ਹੂੰ ਹੂੰ ਅੱਛਾ, ਲੋਕਾਂ ਦੇ ਮਨ 'ਚ ਨਾ ਬੜਾ ਗਲਤ ਦੇ ਉਦਾਹਰਨ ਕਈ ਵਾਰ ਛਪ ਜਾਂਦੀ ਆ। ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਜਾਂਦੇ ਹੋ ਕਿਤੇ ਪ੍ਰੋਗਰਾਮ ਲਾਉਣ, ਕਿਵੇਂ ਦਾ welcome ਕਰਦੇ ਆ ਤੇ ਜਦੋਂ ਤੋਰਦੇ ਤਾਂ ਕਿਵੇਂ ਤੋਰਦੇ ਆ?
Welcome ਵੀ ਬਹੁਤ ਵਧੀਆ ਹੁੰਦਾ ਵੀਰ ਜੀ।
ਹੂੰ ਹੂੰ
ਇੱਦਾਂ ਹੁੰਦਾ ਕਿ ਕਈ ਜਿੱਦਾਂ ਫੈਮਲੀਆਂ ਬੁਲਾਉਂਦੀਆਂ ਨੇ ਹੈ ਨਾ, ਪਹਿਲਾਂ ਉਹਨਾਂ ਦੀ ਸਾਡੇ ਸੀਨੀਅਰ ਨਾਲ ਗੱਲ ਹੁੰਦੀ ਆ ਕਿ ਹਾਂ ਉਹਨਾਂ ਨੂੰ ਇੰਨੀ ਗਰੁੱਪ ਦੇ ਵਿੱਚ ਇੰਨੀ ਟੀਮ ਚਾਹੀਦੀ ਆ, ਹੈ ਨਾ, ਇੰਨੀਆਂ ਕੁੜੀਆਂ ਚਾਹੀਦੀਆਂ ਨੇ ਜਾਂ ਇੰਨੇ ਮੁੰਡੇ।
ਹੂੰ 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 ਹੂੰ
ਫਿਰ ਅਸੀਂ ਇੱਕ ਵਾਰ ਤੁਰਨ ਤੋਂ ਪਹਿਲਾਂ ਉਹਨਾਂ ਨੂੰ ਫੋਨ ਕਰ ਲੈਂਦੇ ਕਿ ਅਸੀਂ ਇੰਨੇ ਟਾਈਮ ਤੱਕ ਪਹੁੰਚਾਂਗੇ, ਔਰ ਉਹ ਸਾਨੂੰ ਖੁਦ ਰਿਸੀਵ ਕਰਦੇ ਨੇ, ਮਤਲਬ ਕਿ ਸ਼ਗਨ ਵੀ ਕਰਦੇ ਨੇ, ਸਾਡੇ ਆਉਣ ਦਾ ਸ਼ਗਨ ਵੀ ਕਰਦੇ ਨੇ, ਤੇਲ ਚੋ ਕੇ ਵੀ ਕਈ ਇੱਦਾਂ ਫੈਮਲੀਆਂ, ਹਾਂਜੀ, ਤੇਲ ਚੋ ਕੇ ਵੀ ਸਾਨੂੰ ਕਈ ਵਾਰ ਐਂਟਰ ਕਰਦੇ ਨੇ।
ਹੂੰ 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 ਹਾਂ, ਉਹ ਬਹੁਤ ਵੀਡੀਓ ਚੱਲਦੀਆਂ ਹਨ। ਹਾਂ ਹਾਂ।
ਕਈ ਤਾਂ ਇੱਦਾਂ ਹੁੰਦੇ ਕਿ ਬਹੁਤ ਮਤਲਬ ਵੱਡਾ welcome ਕਰਦੇ ਨੇ ਕਿ ਹਾਂ ਕਿ ਅਸੀਂ ਇਹਨਾਂ ਨੂੰ ਆਪਣੇ ਅੰਡਰ ਉਹ ਕੀਤਾ, ਇਹਨਾਂ ਨੂੰ ਇਹਨਾਂ ਦਾ ਗਰੁੱਪ ਬੁਕਿੰਗ ਕੀਤੀ ਹੈ ਕਿ ਅਸੀਂ ਇਹਨਾਂ ਦਾ ਬਹੁਤ ਵਧੀਆ welcome ਕਰਨਾ।
ਹੂੰ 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 ਹੂੰ
ਇੱਦਾਂ ਬਹੁਤ ਜਗ੍ਹਾ 'ਤੇ ਹੋਇਆ।
ਅ ਕਈ ਵਾਰ ਐ ਹੁੰਦਾ ਹੁੰਦਾ ਵੀ ਪ੍ਰੋਗਰਾਮ ਚੱਲਦਾ ਹੁੰਦਾ ਆ, ਸ਼ਰਾਬੀ ਕਬਾਬੀ ਵੀ ਆ ਜਾਂਦੇ ਆ, ਮੋਸਟਲੀ ਹੁੰਦਾ ਹੀ ਆ।
ਹਾਂਜੀ।
ਉਹਨਾਂ ਦੀ ਡਿਮਾਂਡਸ ਕੀ ਹੁੰਦੀਆਂ, ਕਿਸ ਤਰ੍ਹਾਂ ਦੀ ਬੋਲੀਆਂ ਕਹਿੰਦੇ ਹੁੰਦੇ ਆ?
ਹਾਂਜੀ। ਉਹ ਕਹਿੰਦੇ ਹੁੰਦੇ ਆ ਕਿ ਸਾਡੀ ਮਤਲਬ ਕਿ ਚੜ੍ਹਾਈ ਹੋਵੇ।
ਚੜਾਈ ਵਾਲੀ ਬੋਲੀਆਂ ਹੁਣ ਕੋਈ ਹੈ ਕੋਈ ਦਿਮਾਗ 'ਚ ਇਹੋ ਜਿਹੀ ਬੋਲੀ ਹੋਵੇ ਯਾਰ?
ਹਾਂ, ਚੜ੍ਹਾਈ ਵਾਲੀ ਬੋਲੀ। ਹਾਂਜੀ, ਫਿਰ ਅਸੀਂ ਇੱਦਾਂ ਮਤਲਬ ਬੋਲੀ ਤਾਂ ਪਾ ਦਈਦੀ ਆ, ਪਰ ਉਹ ਉਸੇ 'ਚ ਹੀ ਖੁਸ਼ ਹੋ ਜਾਂਦੇ ਕਿ ਹਾਂ ਸਾਡੇ ਨਾਮ 'ਤੇ ਬੋਲੀ ਪਾਈ।
ਹਾਂ ਹਾਂ ਹਾਂ
ਹੁਣ ਅਸੀਂ ਜਿੱਦਾਂ ਵੀਰ ਦੇ ਵੀਰਾ ਕਹਿ ਦੇਵੇ ਕੋਈ ਕਿ ਹਾਂ ਸਾਡੇ 'ਤੇ ਬੋਲੀ ਪਾਓ ਹੈ ਨਾ, ਜਾਂ ਜੀਜੇ 'ਤੇ ਪਾਓ।
ਹਾਂ ਹੂੰ ਹੂੰ।
ਹੋਏ ਓ ਵੇਖੋ ਓ ਵੇਖੋ ਜੀਜੇ ਦੀ ਚੜ੍ਹਾਈ ਆ, ਓ ਵੇਖੋ ਓ ਵੇਖੋ ਜੀਜੇ ਦੀ ਚੜ੍ਹਾਈ ਆ, ਪੈਂਟ ਕੋਟ ਨਾਲ ਕਿੰਨੀ ਸੋਹਣੀ ਜੁੱਤੀ ਪਾਈ ਆ, ਪੈਂਟ ਕੋਟ ਨਾਲ ਕਿੰਨੀ ਸੋਹਣੀ ਜੁੱਤੀ ਪਾਈ ਆ। ਹੋ ਫੁੱਫੜ ਲੱਕ ਨੂੰ ਖੁਰਕਦਾ ਆਵੇ, ਫੁੱਫੜ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾ ਦਾ ਨੋਟ ਕੱਢਦਾ, ਫੁੱਫੜ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾ ਦਾ ਨੋਟ ਕੱਢਦਾ।
ਕੀ ਬਾਤ ਹੈ। ਇਹ ਬਾਕੀ ਇਹ ਆਵਾਜ਼ 'ਚ ਹੀ ਪਤਾ ਲੱਗ ਜਾਂਦਾ ਕਿ ਉਹ ਜਿਹੜੇ ਮਾਹੌਲ ਬਣਿਆ ਹੁੰਦਾ ਹਨਾ, ਵੀ ਇਹ ਵਧੀਆ ਲੱਗਦਾ ਮਾਹੌਲ, ਉਦੋਂ ਫਿਰ ਲੋਕ ਵਾਰਨੇ ਵੀ ਕਰਦੇ ਆ ਹਨਾ, ਤੇ ਚੰਗਾ ਵੀ ਲੱਗਦਾ।
ਹਾਂਜੀ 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 ਹਾਂਜੀ
ਜਿਹੜਾ ਵਾਰਨੇ ਕਰਦਾ ਉਹ ਵੀ ਦਿਲੋਂ ਹੀ ਕਰਦਾ ਹੁੰਦਾ ਫਿਰ।
ਹਾਂਜੀ।
ਅੱਛਾ, ਇਸ ਜਦੋਂ ਤੁਸੀਂ ਫੀਲਡ ਦੇ ਵਿੱਚ ਆਏ ਹੋ, ਇਸ ਖਿੱਤੇ ਦੇ ਵਿੱਚ ਆਏ ਹੋ, ਪਿਛੋਕੜ ਕੀ ਸੀਗਾ?
ਹਾਂਜੀ।
ਫੈਮਿਲੀ ਦਾ ਕੀ ਪਿਛੋਕੜ?
ਫੈਮਿਲੀ ਦਾ ਵੀਰ ਜੀ ਇੱਦਾਂ ਸੀਗਾ ਕਿ ਮੰਮਾ ਨਾ ਲੇਡੀ ਸੰਗੀਤ ਵਗੈਰਾ, ਜਾਗੋ ਹੈ ਨਾ, ਔਰ ਮਲਵਈ ਟੀਮ ਵੀ ਨਾਲ ਜਾਂਦੀ ਹੁੰਦੀ ਸੀ।
ਹੂੰ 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 ਹੂੰ
ਮੰਮਾ ਕਰਦੇ ਸੀ, ਮੰਮਾ ਹੋਰਾਂ ਨੇ ਘਰ ਰਿਹਰਸਲ ਕਰਨੀ ਜਾਂ ਮਤਲਬ ਸਾਰੀ ਟੀਮ ਇਕੱਠੀ ਹੋ ਜਾਂਦੀ ਸੀਗੀ ਨਾ, ਉਹਨਾਂ ਨੇ ਰਿਆਜ਼ ਕਰਨਾ ਬੈਠ ਕੇ ਬੋਲੀਆਂ ਦਾ, ਸੁਹਾਗ ਵਗੈਰਾ ਦਾ ਹੈ ਨਾ, ਔਰ ਮਲਵਈ ਟੱਚ ਦਾ।
ਹੂੰ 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 ਹੂੰ
ਉਹਨਾਂ ਨੇ ਮਤਲਬ ਕਿ ਰਿਹਰਸਲ ਕਰਨੀ ਜਦੋਂ, ਉਦੋਂ ਮੈਨੂੰ ਇੱਦਾਂ ਹੁੰਦਾ ਸੀ ਕਿ ਮੈਂ ਵੀ ਨਾਲ ਕਰਾਂ।
ਹੂੰ
ਫਿਰ ਕਾਫੀ ਦੇ- ਦੇਰ ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮਾ ਇੱਦਾਂ ਕਰਕੇ ਵੀ ਮੈਂ ਵੀ ਕੰਮ ਮਤਲਬ ਕਿ ਕੰਮ ਦੇ ਵਿੱਚ ਪੈਣਾ ਵੀ ਮੇਰਾ ਸ਼ੌਂਕ ਆ, ਕਿਉਂਕਿ ਵੈਸੇ ਤਾਂ ਮੈਨੂੰ ਸਿੰਗਿੰਗ ਦਾ ਸ਼ੌਂਕ ਆ।
ਹੂੰ ਹੂੰ
ਔਰ ਉਸ ਉਸ ਹਿਸਾਬ ਨਾਲ ਮੰਮਾ ਨੇ ਪਹਿਲਾਂ ਕਿਹਾ ਕਿ ਸ਼ਾਇਦ ਵੀ ਆਪਾਂ ਰਹਿਣ ਦੀਏ, ਵੀ ਤੂੰ ਰਹਿਣ ਦੇ, ਵੀ ਤੂੰ ਉੱਦਾਂ ਸਿੰਗਿੰਗ ਕਰ ਲਿਆ ਕਰ, ਵੀ ਘਰ ਰਿਆਜ਼ ਕਰ ਲਿਆ ਕਰ।
ਹੂੰ
ਫਿਰ ਉਸ ਤੋਂ ਬਾਅਦ ਪਤਾ ਨਹੀਂ ਮੰਮਾ ਦੇ ਮਨ 'ਚ ਕੀ ਆਇਆ, ਮੰਮਾ ਕਹਿੰਦੇ ਮੈਂ ਤੈਨੂੰ ਨਾਲ ਲੈ ਕੇ ਜਾ।
ਤੇ ਬਹੁਤ ਇਹ ਤਾਂ ਬੜੀ ਮਤਲਬ ਕਹਿੰਦੇ ਹੁੰਦੇ ਆ ਕਿ ਲੋਕਾਂ ਦੀ ਸੋਚਣੀ ਤੋਂ ਅਲੱਗ ਤੁਹਾਡੀ ਮਦਰ ਨੇ ਗੱਲ ਕੀਤੀ ਹੈ, ਕਿਉਂਕਿ ਲੋਕ ਕਹਿੰਦੇ ਹੁੰਦੇ ਆ ਕਿ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਈ ਬਹੁਤੀ ਕਰਾ ਦਿੰਦੇ ਆ।
ਹਾਂਜੀ। ਹਾਂਜੀ।
ਤੋ ਜਦੋਂ ਇਹ ਗੱਲ ਕੀਤੀ ਤਾਂ ਉਦੋਂ ਮਤਲਬ ਘਰੇ ਹੋਰ ਕੌਣ ਕੌਣ ਹੈਗਾ?
ਘਰੇ ਮੰਮਾ, ਪਾਪਾ, ਛੋਟਾ ਬ੍ਰਦਰ ਤੇ ਮੈਂ।
ਹੂੰ ਹੂੰ ਸਾਰੇ ਮੰਨੇ?
ਹਾਂਜੀ।
ਓਕੇ। ਜਿਹੜੇ ਕਹਿੰਦੇ ਹੁੰਦੇ ਕਈ ਵਾਰ ਨਾ, ਕਈਆਂ ਦੇ ਇੰਟਰਵਿਊਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਲੜਕੀਆਂ ਦੇ ਕਿ ਘਰੇ ਬੜੀ ਗਰੀਬੀ ਸੀ, ਸਾਨੂੰ ਤਾਂ ਕਰਨਾ ਪਿਆ, ਕੀ ਇਹ ਸੱਚ ਵਾ ਕਿ ਕਈ ਵਾਰ ਨਹੀਂ ਵੀ ਇਹ ਖਿੱਤੇ ਦੇ ਵਿੱਚ ਪੈਸਾ ਬਹੁਤ?
ਸੱਚ ਵੀ ਹੈ ਵੀਰੇ, ਔਰ ਪੈਸਾ ਵੀ ਹੈਗਾ, ਔਰ ਮੈਨੂੰ ਤਾਂ ਸ਼ੌਂਕ ਸੀਗਾ, ਔਰ ਕਈਆਂ ਦੇ ਸ਼ੌਂਕ ਵੀ ਹੁੰਦੇ ਆ ਇਹ ਚੀਜ਼ਾਂ।
ਹੂੰ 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 ਹੂੰ
ਕੋਈ ਇਹ ਨਹੀਂ ਗਾ ਕਿ ਹਾਂ ਕੋਈ ਕੰਮ ਕਰਕੇ ਜਾਂ ਮਜਬੂਰੀਆਂ ਕਰਕੇ ਵੀ ਕਰਦੇ ਆ, ਬਟ ਕਈਆਂ ਦੇ ਸ਼ੌਂਕ ਵੀ ਹੁੰਦੇ ਆ।
ਹੂੰ ਤੁਹਾਡਾ ਸ਼ੌਕ ਇਹ ਬਹੁਤ ਦਿਲਚਸਪ ਗੱਲ ਹੈ ਇਹ ਵਾਲੀ।
ਹਾਂਜੀ, ਮੇਰਾ ਸ਼ੌਂਕ ਮੇਰਾ ਸ਼ੌਂਕ ਆ, ਔਰ ਮੈਨੂੰ ਹੁਣ ਇੰਨੀ ਕੁ ਆਦਤ ਪੈ ਚੁੱਕੀ ਆ, ਮੈਂ ਘਰ ਨਹੀਂ ਰਹਿ ਸਕਦੀ।
ਹੂੰ ਕੀ ਬਾਤ ਹੈ।
ਮੈਨੂੰ ਇੱਦਾਂ ਹੁੰਦਾ ਕਿ ਇੱਕ ਫੰਕਸ਼ਨ ਹੋਵੇ ਔਰ ਮੈਂ ਜਾਵਾਂ, ਮੰਮਾ ਚਾਹੇ ਘਰੇ ਰਹਿਣ ਪਰ ਮੈਂ ਜਾਵਾਂ, ਹੁਣ ਮੈਨੂੰ ਇੱਦਾਂ ਹੁੰਦਾ।
ਹੂੰ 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 ਮੰਮਾ ਨੂੰ ਰਿਟਾਇਰ ਕਰਤਾ ਹੁਣ?
ਨਹੀਂ ਨਹੀਂ ਨਹੀਂ, ਰਿਟਾਇਰ ਨਹੀਂ ਕੀਤਾ, ਹੈਗੇ ਨੇ ਉਹ ਵੀ, ਪਰ ਮੈਨੂੰ ਇੱਦਾਂ ਹੁੰਦਾ ਕਿ ਹਾਂ ਕੋਈ ਗੱਲ ਨਹੀਂ, ਅਗਰ ਮੰਮਾ ਨਹੀਂ ਸਿਹਤ ਸਹੀ ਹੈ ਨਾ ਕਈ ਵਾਰ, ਪਰ ਉਹ ਕਈ ਵਾਰ ਇੱਦਾਂ ਹੁੰਦੀਆਂ ਨੇ ਫੈਮਲੀਆਂ ਕਿ ਮੰਮਾ ਦੀ ਡਿਮਾਂਡ ਹੁੰਦੀ ਆ, ਔਰ ਇਸ ਲਈ ਫਿਰ ਮੰਮਾ ਨੂੰ ਨਾਲ ਹੀ ਜਾਣਾ ਪੈਂਦਾ।
ਅੱਛਾ, ਹਾਂ, ਠੀਕ ਹੈ। ਹੂੰ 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 ਮਦਰ ਵੀ ਬਹੁਤ ਚੀਜ਼ਾਂ ਗਾਈਡ ਕਰਦੇ ਹੁੰਦੇ ਆ।
ਹਾਂਜੀ।
ਜਦੋਂ ਤੁਸੀਂ ਇਸ ਖਿੱਤੇ 'ਚ ਆਏ ਜਾਂ ਨਹੀਂ ਆਏ ਸੀ, ਕੋਈ ਕੋਈ ਗੱਲ ਇਸ ਤਰ੍ਹਾਂ ਦੀ ਕੀਤੀ ਹੋਈ ਬਚਪਨ, ਕੁੜੀ ਇਹ ਚੀਜ਼ ਤੋਂ ਧਿਆਨ ਰੱਖੀ?
ਨਹੀਂ ਵੀਰੇ, ਇੱਦਾਂ ਤਾਂ ਮਤਲਬ ਮੰਮਾ ਸਮਝਾਉਂਦੇ ਹੁੰਦੇ ਆ ਕਿ ਫੈਮਿਲੀ ਦੇ ਵਿੱਚ ਇੱਦਾਂ ਰਹਿਣਾ ਜਾਂ ਇੱਦਾਂ ਰਹਿਣਾ ਹੈ ਨਾ, ਕਿ ਕੋਈ ਗਲਤ ਕੋਈ ਗੱਲ ਕਰਦਾ ਹੈ ਨਾ, ਤਾਂ ਉਹਨਾਂ ਨੂੰ ਜਾਂ ਤਾਂ ਆਪਣੀ ਮਤਲਬ ਕਿ ਜਵਾਬ ਦਿਓ ਉਸ ਗੱਲ ਦਾ ਹੈ ਨਾ, ਕਿ ਸਹੀ ਜਵਾਬ ਦਿਓ ਆਪਣਾ ਵੀ ਹਾਂ, ਕਿ ਬੰਦਾ ਮੁੜ ਕੇ ਕਵੇ ਨਾ ਕਿ ਹਾਂ ਤੁਸੀਂ ਇੱਦਾਂ ਗੱਲ ਕਹੀ ਸੀ ਜਾਂ ਅਸੀਂ ਇੱਦਾਂ ਗੱਲ ਕਹੀ ਸੀ ਅਤੇ ਤੁਸੀਂ ਆਪਣਾ ਸਾਨੂੰ ਆਹ ਚੀਜ਼ ਦਾ ਜਵਾਬ ਦਿੱਤਾ।
ਹੂੰ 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 ਹੂੰ
ਔਰ ਕਈ ਵਾਰ ਮੰਮਾ ਕਹਿੰਦੇ ਹੁੰਦੇ ਆ ਕਿ ਤੁਸੀਂ ਵੀ ਮਤਲਬ ਜਾਂਦੇ ਹੋ ਹਨਾ, ਬੈਠਦੇ ਹੋ ਵੀ ਕੋਈ ਵੀ ਮਤਲਬ ਵੈਸੇ ਤਾਂ ਕੋਈ ਇਦਾਂ ਦੀ ਗੱਲ ਹੋਈ ਨਹੀਂ ਕਿ ਸਾਨੂੰ ਕੋਈ ਕੁਝ ਕਵੇ, ਕਿਉਂਕਿ ਸਪੈਸ਼ਲੀ ਵੀਰ, ਮਾਮੂ, ਚਾਚੂ ਸਾਰੇ ਸਾਡੇ ਨਾਲ ਹੁੰਦੇ ਆ।
ਹੂੰ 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 ਹੂੰ
ਪਹਿਲਾਂ ਉਹਨਾਂ ਕੋਲ ਗੱਲ ਹੁੰਦੀ ਆ, ਫਿਰ ਸਾਡੇ ਕੋਲ ਗੱਲ ਪਹੁੰਚਦੀ ਆ, ਅਗਰ ਕੋਈ ਇਦਾਂ ਦੀ ਐਸੀ ਵੈਸੀ ਗੱਲ ਹੁੰਦੀ ਵੀ ਆ।
ਹੂੰ ਹੂੰ ਹੂੰ
ਵੈਸੇ ਤਾਂ ਸਾਡੇ ਜਿੰਨੀ ਦੇਰ ਹੋ ਗਈ ਮੈਨੂੰ ਕੰਮ ਕਰਦੇ ਨੂੰ, ਮੇਰੇ ਕੰਨ 'ਚ ਕੋਈ ਇਦਾਂ ਦੀ ਗੱਲ ਨਹੀਂ।
ਜਦੋਂ ਅਸੀਂ ਇਹ ਡਰੈਸ ਤੁਸੀਂ ਚੇਂਜ ਕਰ ਲੈਂਦੇ ਹੋ ਘਰੇ ਜਾ ਕੇ, ਹਨਾ, ਇੱਕ ਆਮ ਕੁੜੀ ਬਣ ਜਾਂਦੀ ਆ।
ਹਾਂਜੀ।
ਉਹ ਆਮ ਕੁੜੀ ਕੀ ਕੌਣ ਆ, ਉਹ ਕੀ ਕਰਦੀ ਆ, ਉਹ ਪੜ੍ਹਦੀ ਆ, ਪੜ੍ਹਾਈ ਦੇ ਨਾਲ ਕੀ ਸ਼ੌਂਕ ਰੱਖਦੀ ਹੋਰ?
ਵੀਰੇ ਸਟੱਡੀ ਕਰਦੀ ਹਾਂ, ਸਟੱਡੀ ਦੇ ਨਾਲ ਮੈਨੂੰ ਸਿੰਗਿੰਗ ਦਾ ਵੀ ਸ਼ੌਂਕ ਆ ਔਰ ਮੈਨੂੰ ਸਾਜ਼ ਦਾ ਵੀ ਸ਼ੌਂਕ ਆ।
ਹੂੰ ਹੂੰ ਸਾਜ਼ ਕਿਹੜਾ?
ਸਾਜ਼ ਵੈਸੇ ਤਾਂ ਢੋਲਕ ਦਾ ਸ਼ੌਂਕ ਆ, ਮਤਲਬ ਹਲੇ ਟਰਾਈ ਨਹੀਂ ਕੀਤਾ, ਪਰ ਦਿਲ 'ਚ ਬਹੁਤ ਹੈ ਕਿ ਹਾਂ ਮੈਂ ਢੋਲਕ ਸਿੱਖਣੀ ਆ।
ਹੂੰ ਠੀਕ ਹੈ, ਓਕੇ।
ਹਾਂਜੀ।
ਤੇ ਸਿੰਗਿੰਗ 'ਚ ਕੀ ਪੰਜਾਬੀ ਟੱਚ, ਫੋਕ ਕੀ?
ਫੋਕ ਵੀ, ਪੰਜਾਬੀ ਟੱਚ ਵੀ।
ਠੀਕ ਹੈ। ਕਿਹਨੂੰ ਸੁਣਦੇ ਹੋ?
ਮੈਂ ਜੀ ਖਾਨ ਜੀ।
ਜੀ ਖਾਨ ਨੂੰ।
ਹਾਂਜੀ, ਔਰ ਮਾਸਟਰ ਸਲੀਮ ਜੀ ਨੂੰ।
ਮਾਸਟਰ ਉਹਨਾਂ ਨੂੰ ਸੁਣਦੇ ਹੋ?
ਹਾਂਜੀ।
ਮਤਲਬ ਉਹਨਾਂ ਦਾ ਕੋਈ ਯਾਦ ਆ ਕੁਛ ਜਿਹੜਾ ਕਿ ਆਮ ਗੁਣਗੁਣਾਉਂਦੇ ਹੋਵੋ?
ਨਹੀਂ, ਮਤਲਬ ਉੱਦਾਂ ਗੁਣਗੁਣਾਉਂਦੇ ਹਾਂ ਪਰ।
ਹੂੰ ਸਿੰਗਿੰਗ 'ਚ ਹੁਣ ਤੈਨੂੰ ਐਜ਼ ਅ ਸਿੰਗਰ ਗੱਲ ਕੀਤੀ ਜਾਵੇ, ਕੱਲ ਨੂੰ ਕੋਈ ਪ੍ਰੋਗਰਾਮ ਇਹੋ ਜਿਹਾ ਆ ਜਾਵੇ ਵੀ ਐਜ਼ ਅ ਸਿੰਗਰ ਪ੍ਰੈਜ਼ੈਂਟ ਕਰਨਾ ਆਪਣੇ ਆਪ ਨੂੰ, ਕੀ ਸੁਣਾਓਗੇ?
ਹਾਂਜੀ। ਵੀਰੇ ਸੁਹਾਗ ਤੋਂ ਸਟਾਰਟਿੰਗ ਕਰੂੰਗੀ ਵੈਸੇ।
ਸੁਣਾਓ।
ਹੋ ਕੰਘੀ ਵਾਵਾਂ, ਹੋ ਕੰਘੀ ਵਾਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ, ਕੰਘੀ ਵਾਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ, ਮੈਂ ਤਾਂ ਹੋ ਗਈ ਆਂ ਹਾਲੋਂ ਬੇਹਾਲ ਨੀ ਮਾਏ, ਹੋ ਮੈਂ ਤਾਂ ਹੋ ਗਈ ਆਂ ਹਾਲੋਂ ਬੇਹਾਲ ਨੀ ਮਾਏ, ਕੰਘੀ ਵਾਵਾਂ, ਹੋ ਕੰਘੀ ਵਾਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ, ਕੰਘੀ ਵਾਵਾਂ ਤੇ ਦੁਖਣ ਮੇਰੇ ਵਾਲ ਨੀ ਮਾਏ।
ਬਹੁਤ ਅੱਛਾ, ਬਹੁਤ ਸੋਹਣੀ ਆਵਾਜ਼ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਆਵਾਜ਼ ਨੂੰ ਮਿਹਨਤ ਲਾਓ ਤੇ ਅੱਗੇ ਵਧੋ।
ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ ਹੁਣ ਸਿੰਗਿੰਗ ਦਾ ਸ਼ੌਂਕ ਵੀ ਹੈਗਾ ਜਿਹੜਾ ਕਿ ਇੱਥੇ ਯੂਜ਼ ਕੀਤਾ ਜਾ ਰਿਹਾ ਵਾ, ਜਦੋਂ ਨਾਲ ਹੁਣ ਜੀਵਨ ਵੀਰ ਹੋਣੀ ਹੁੰਦੇ ਆ।
ਹਾਂਜੀ।
ਪਹਿਲਾਂ ਤੁਸੀਂ ਇਹ ਦੱਸੋ ਤੁਹਾਡੇ ਗਰੁੱਪ ਦਾ ਕੀ ਨਾਮ?
ਸਾਡੇ ਗਰੁੱਪ ਦਾ ਨਾਮ ਵੈਸੇ ਤਾਂ ਨਿਰਮਲ ਜਾਗੋ ਗਰੁੱਪ ਲੁਧਿਆਣੇ ਵਾਲੇ।
ਠੀਕ ਹੈ।
ਹਾਂਜੀ। ਔਰ ਜੀਵਨ ਸਿੰਘ ਮੋਹੀ ਵਾਲੇ, ਉਹ ਮੇਰੇ ਮਾਮੂ ਜੀ ਨੇ।
ਹੂੰ ਠੀਕ ਹੈ।
ਹਾਂਜੀ।
ਤੁਸੀਂ ਨਾਲ ਰਹਿ ਕੇ ਸਾਰਾ ਕੁਝ ਕਰਦੇ ਹੋ।
ਹਾਂਜੀ।
ਮਾਮੂ ਤੋਂ ਬਿਨਾਂ ਵੀ ਕਿਸੇ ਨਾਲ ਹੋਰ ਜਾਣਾ ਪੈਂਦਾ ਕਈ ਵਾਰੀ?
ਹਾਂਜੀ, ਬਹੁਤ ਜਗ੍ਹਾ ਨੇ ਜਿੱਥੇ ਜਾਣਾ ਪੈ ਜਾਂਦਾ।
ਹੂੰ ਉਵੇਂ ਵਧੀਆ ਰਹਿੰਦਾ ਸਾਰਾ ਕੁਝ?
ਹਾਂਜੀ।
ਠੀਕ ਹੈ। ਜਿੱਦਾਂ ਆਪਾਂ ਕਈ ਵਾਰ ਨਾ ਲੋਕਾਂ ਨੂੰ, ਹੁਣ ਮੈਨੂੰ ਤੁਸੀਂ ਉਮਰ 'ਚ ਛੋਟੇ ਲੱਗਦੇ ਹੋ, ਹੁਣ ਉਹਨੇ ਸਵਾਲ ਤਾਂ ਚਲੋ ਕਿਹੜੇ ਕਰਨੇ ਆ, ਪਰ ਕੀ ਤੁਹਾਨੂੰ ਮੋਟੀਆਂ ਮੋਟੀਆਂ ਚੀਜ਼ਾਂ ਦਾ ਪਤਾ ਜਦੋਂ ਆਪਾਂ ਜਾਗੋ ਤੇ ਜਾਂਦੇ ਆ ਜਾਂ ਜਦੋਂ ਨਾਨਕਾ ਮੇਲ ਆਉਂਦਾ ਆ, ਠੀਕ ਹੈ ਨਾ, ਉਹ ਛੱਜ ਲੈ ਕੇ ਆਉਂਦੇ ਆ, ਐਂਡ ਦੇ ਭੰਨਦੇ ਆ ਛੱਜ, ਉਹਦਾ ਕੋਈ ਪਤਾ ਹਿਸਟਰੀ ਕੀ ਹੁੰਦੀ ਆ ਉਹਦੀ?
ਹਾਂਜੀ। ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਮੈਨੂੰ ਸੁਣਿਆ ਹੈ, ਉਹ ਵੀ ਮਾਮੂ ਕੋਲੋਂ ਹੀ ਸੁਣਿਆ ਮੈਂ ਕਿ ਨਾਨਕਾ ਪਰਿਵਾਰ ਹੁੰਦਾ ਸੀਗਾ ਕਿ ਉਹ ਨਾ ਛੱਜ ਭਰ ਕੇ ਟੂਮਾਂ ਦਾ ਲੈ ਕੇ ਆਉਂਦੇ ਹੁੰਦੇ ਸੀ, ਔਰ ਉਹ ਨਾ ਮਤਲਬ ਖਾਲੀ ਛੱਜ ਨੂੰ ਵਾਪਸ ਲਿਜਾਣਾ ਅਸ਼ੁਭ ਮੰਨਦੇ ਸੀ ਵੀ, ਇਸ ਲਈ ਉਹ ਉੱਥੇ ਹੀ ਨੱਚ ਟੱਪ ਕੇ ਛੱਜ ਨੂੰ ਤੋੜਦੇ ਹੁੰਦੇ ਸੀ।
ਹੂੰ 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 ਹੂੰ। ਹੂੰ ਹੂੰ ਇਹ ਦੇਖੋ, ਇਹ ਇਹਨੂੰ ਪਤਾ ਵੀ ਹੈ ਹਰਮਨ ਨੂੰ ਤੇ ਸੱਚੀ ਗੱਲ ਜਿਹੜੀ, ਕਿਉਂਕਿ ਕਿਉਂਕਿ ਸਹਿ ਸੁਭਾਅ ਆਪਾਂ ਗੱਲ ਕਰੀਏ ਤਾਂ ਜਦੋਂ ਘਰੇ ਸਾਨੂੰ ਕੋਈ ਸਬਜ਼ੀ ਭਾਜੀ ਦੇਣ ਆਉਂਦਾ ਆ ਜਾਂ ਹੁਣ ਦੀਵਾਲੀ ਲੰਘ ਕੇ ਹਟੀ ਆ, ਮਿੱਠਾ ਦੇਣਾ, ਤਾਂ ਬੰਦਾ ਵੀ ਬਦਲੇ ਦੇ ਵਿੱਚ ਕੋਈ ਮਿੱਠਾ ਨਾਲ ਦੇ ਕੇ ਤੋਰਦਾ। ਪਰ ਇੱਥੇ ਮੈਨੂੰ ਲੱਗਦਾ ਹੁਣ ਟੂੰਬਾ ਕੌਣ ਮੋੜੇ, ਇਹ ਹੋ ਸਕਦਾ ਆ ਵੀ ਤਾਂ ਵੀ ਛੱਜ ਭੰਨਿਆ ਜਾ ਸਕਦਾ। ਅੱਛਾ, ਜੇਕਰ ਜਾਗੋ ਨਾਈਟ ਦੀ ਗੱਲ ਕੀਤੀ ਜਾਵੇ, ਹੋਰ ਬੜੇ ਤਰ੍ਹਾਂ ਦੇ ਅਲੱਗ-ਅਲੱਗ ਘਰਾਂ ਦੇ ਵਿੱਚ ਰਿਵਾਜ ਹੁੰਦੇ ਆ, ਕੋਈ ਖਾਸ ਰਿਵਾਜ ਹੋਵੇ, ਦੇਖਿਆ ਹੋਵੇ, ਜਿਹੜਾ ਦਿਲਚਸਪ ਲੱਗਦਾ ਹੋਵੇ?
ਹਾਂਜੀ। ਵੀਰੇ, ਵੈਸੇ ਤਾਂ ਇੱਦਾਂ ਹੁੰਦਾ ਹੈ ਕਿ ਨਾਨਕਾ ਪਰਿਵਾਰ ਆਉਂਦਾ, ਪਹਿਲਾਂ ਉਹਨਾਂ ਦੀ ਐਂਟਰੀ ਹੁੰਦੀ ਆ, ਉਹ ਵੀ welcome ਕਰਦੇ ਆ, ਸ਼ਗਨ ਦਿੰਦੇ ਆ ਔਰ ਨਾਲ ਨਾਲ welcome ਕਰਕੇ ਉਹ ਨਾਨਕ ਛੱਕ ਦਿਖਾਉਂਦੇ ਆ।
ਹੂੰ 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 ਹੂੰ
ਉਨੀ ਦੇਰ ਮਤਲਬ ਕਿ ਕਈ ਗੈਸਟ ਇੱਦਾਂ ਦੇ ਨੇ, ਉਨੀ ਦੇਰ ਚਾਹ ਪਾਣੀ ਵੀ ਪੀਂਦੇ ਆ, ਠੀਕ ਆ, ਔਰ ਆਪਣੀ ਡਰੈਸਅਪ ਵੀ ਚੇਂਜ ਕਰਦੇ ਨੇ, ਠੀਕ ਆ।
ਹੂੰ ਹੂੰ
ਉਦੋਂ ਨੂੰ ਮਤਲਬ ਕਿ ਇੱਦਾਂ ਹੁੰਦਾ ਕਿ ਵਟਣਾ ਵੀ ਲੱਗਦਾ, ਜਿਹਨੂੰ ਹਲਦੀ ਵੀ ਕਹਿ ਦਿੰਦੇ।
ਹੂੰ
ਉਹ ਫਿਰ ਉਸ ਤੋਂ ਬਾਅਦ ਹਲਦੀ ਦੀ ਤਿਆਰੀ ਹੋ ਜਾਂਦੀ ਆ, ਸਾਰੀ ਫੈਮਿਲੀ ਰਲ ਕੇ ਜੋੜੀਆਂ ਬਣਾ ਕੇ ਹਲਦੀ ਲਗਾਉਂਦੇ ਆ।
ਹੂੰ ਹੂੰ
ਹਲਦੀ ਤੋਂ ਬਾਅਦ ਜਾਗੋ ਚੱਕੀ ਜਾਂਦੀ ਆ, ਜੋ ਕਿ ਵੈਸੇ ਤਾਂ ਹਰ ਘਰ ਦੇ ਵਿੱਚ ਜਾਣੀ ਚਾਹੀਦੀ ਆ, ਪਰ ਅੱਜ ਕੱਲ੍ਹ ਇੰਨਾ ਜਾਂਦੇ ਨਹੀਂ ਗੇ।
ਹੂੰ ਹੂੰ ਨਹੀਂ ਹੈਗਾ।
ਨਹੀਂ, ਕਿਉਂਕਿ ਕਈ ਹੋਟਲਾਂ ਵਗੈਰਾ ਦੇ ਵਿੱਚ ਵੀ ਹੁੰਦੇ ਆ, ਫਿਰ ਉਹ ਹੋਟਲ ਦੇ ਵਿੱਚ ਉੱਥੇ ਹੀ ਮਤਲਬ ਕਿ ਛੋਟਾ ਗੇੜਾ ਕੱਢਦੇ ਨੇ ਕਿ ਚੇਅਰਸ ਦੇ ਆਲੇ ਦੁਆਲੇ ਹੋ ਗਿਆ ਜਾਂ ਸਟੇਜ ਪਰਫੋਰਮ ਦੇ ਆਲੇ ਦੁਆਲੇ ਹੋ ਗਿਆ, ਇੱਦਾਂ ਬਸ।
ਹੂੰ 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 ਅੱਗੇ ਤਾਂ ਹੁੰਦਾ ਸੀ ਨਾ ਨਾਨਕਾ ਪਰਿਵਾਰ, ਦਾਦਕਾ ਪਰਿਵਾਰ ਆਪ ਬੋਲੀਆਂ ਪਾਉਂਦੇ ਸੀ, ਹੁਣ ਘਟ ਗਿਆ ਟ੍ਰੈਂਡ ਮੈਨੂੰ ਲੱਗਦਾ, ਘਟ ਗਿਆ।
ਹਾਂਜੀ। ਹਾਂਜੀ, ਉਹ ਘੱਟ ਗਿਆ। ਇਸ ਲਈ ਮਤਲਬ ਕਿ ਜਾਗੋ ਗਰੁੱਪ ਵੀ ਬੁਲਾਏ ਜਾਂਦੇ ਨੇ, ਮਲਵਈ ਟੀਮ ਵੀ ਬੁਲਾਈ ਜਾਂਦੀ ਹੈ ਔਰ ਕਈ ਫੌਜੀ ਬੈਂਡ ਵਗੈਰਾ ਹੋ ਜਾਂਦੇ ਨੇ ਉਹ।
ਹੂੰ ਹੂੰ ਕਈ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੀ ਮੈਂ ਗੱਲ ਸੋਸ਼ਲ ਮੀਡੀਆ ਤੇ ਬੜੀ ਦੁਖਾਂਤ ਵੀ ਦਿੰਦੀ ਆ ਵੀ ਗਲਤ ਨਜ਼ਰ ਨਾਲ ਦੇਖਣਾ, ਜਿਵੇਂ ਆਪਾਂ ਪਹਿਲਾਂ ਸ਼ੁਰੂਆਤ ਦੀ ਗੱਲ ਕੀਤੀ ਸੀ ਕਿ ਆਰਕੈਸਟਰਾ ਨੂੰ ਗਲਤ ਨਜ਼ਰ ਨਾਲ ਵੀ ਦੇਖਿਆ ਜਾਂਦਾ ਤੇ ਕਈ ਵਾਰੀ ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਉਹ ਆਪ ਵੀ ਗਲਤ ਹੋ ਜਾਂਦੀਆਂ ਨੇ।
ਹਾਂਜੀ। ਹਾਂਜੀ।
ਇਹੋ ਜਿਹੀਆਂ ਕੁੜੀਆਂ ਜਦੋਂ ਫਸ ਜਾਂਦੀਆਂ ਇਸ ਜਾਲ ਦੇ ਵਿੱਚ, ਤਾਂ ਕੀ ਉਹਦੇ ਵਿੱਚ ਜਿਹੜਾ ਤੁਹਾਡਾ ਇਹ ਕਿੱਤਾ ਵਾ ਉਹ ਕਿੰਨਾ ਕੁ ਜ਼ਿੰਮੇਵਾਰ ਕਹਾਉਂਦੇ ਹੋ ਕਿ ਜਾਂ ਤੁਹਾਨੂੰ ਲੱਗਦਾ ਹੈ ਕਿ ਆਹ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ ਜਿਹੜੀਆਂ ਗਲਤ ਚੱਲਦੀਆਂ ਪਈਆਂ, ਤੁਸੀਂ ਅੱਖੀਂ ਦੇਖਦੇ ਆ ਜਾਂ ਕਈ ਵਾਰ ਕਿਸੇ ਦੇ ਕੰਨੀ ਕਿਉਂਕਿ ਕੁੜੀਆਂ ਬਹਿੰਦੀਆਂ ਗੱਲਾਂ ਕਰਦੀਆਂ ਸੁਣ ਲੈਂਦੇ ਹੋ?
ਨਹੀਂ ਵੀਰੇ, ਮਤਲਬ ਵੈਸੇ ਤਾਂ ਮੈਂ ਕੋਈ ਇੱਦਾਂ ਦੀ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਸੁਣੀ ਨਹੀਂ, ਪਰ ਅਗਰ ਕਈ ਵਾਰ ਸੁਣ ਵੀ ਲੈਂਦੇ ਹਾਂ ਕਿ ਹਾਂ ਉਹਨਾਂ ਨੇ ਇੱਦਾਂ ਕੀਤਾ, ਜਾਂ ਕਈ ਇੰਟਰਵਿਊ ਵੀ ਆਏ ਹੋਏ ਨੇ ਕਿ ਮਤਲਬ ਕਿ ਮੇਰੇ ਨਾਲ ਗਲਤ ਹੋਇਆ ਜਾਂ ਮੈਂ ਮੈਨੂੰ ਡਰੱਗਸ ਵਗੈਰਾ ਦਿੱਤੇ ਗਏ, ਉਹ ਤੁਹਾਡੇ 'ਤੇ ਆਪਣੇ 'ਤੇ ਹੋਣਾ ਚਾਹੀਦਾ, ਕਿਉਂਕਿ ਕੋਈ ਦੂਸਰਾ ਬੰਦਾ ਆਪਾਂ ਨੂੰ ਕਹਿ ਨਹੀਂ ਸਕਦਾ ਕਿ ਹਾਂ ਤੁਸੀਂ ਆਹ ਚੀਜ਼ ਖਾਓ ਜਾਂ ਗਲਤ ਚੀਜ਼ ਖਾਓ ਪੀਓ।
ਹੂੰ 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 ਠੀਕ ਹੈ। ਆ ਤੁਹਾਡੇ ਜਾਗੋ ਜਿਹੜਾ ਪੂਰਾ ਕਲਾ ਹੈਗਾ ਵਾ, ਇਹਦੇ ਵਿੱਚ ਤੁਹਾਡੀ ਸਹੇਲੀਆਂ ਕੌਣ ਕੌਣ?
ਵੈਸੇ ਮੇਰੀ ਫਰੈਂਡ ਮੇਰੇ ਮੰਮਾ ਹੀ ਨੇ।
ਅੱਛਾ, ਵੈਰੀ ਗੁੱਡ, Very good.
ਹਾਂਜੀ। ਔਰ ਉਹਨਾਂ ਦਾ ਹੈਗਾ ਬਲਜੀਤ ਕੌਰ, ਵੈਸੇ ਉਹਨਾਂ ਨੂੰ ਕੈਲੋ ਬੁੜੀ ਵੀ ਕਹਿੰਦੇ ਨੇ।
ਕੀ ਨਾਮ ਆ ਉਹਨਾਂ ਦਾ? ਠੀਕ ਹੈ।
ਹਾਂਜੀ।
ਅੱਛਾ, ਇਹ ਤਾਂ ਸਾਰੇ ਹੀ ਜਾਣਦੇ ਆ ਉਹਨਾਂ ਨੂੰ ਤਾਂ ਫਿਰ ਤਾਂ। ਤੇ ਦੂਜੀ ਗੱਲ, ਤੁਹਾਡੇ ਕਈ ਵਾਰ ਹੁੰਦਾ ਨਾ ਕਿ ਮੇਰਾ ਆਹ ਮੋਰਾ ਉਹ ਆ ਵੀ ਮੈਂ ਇਹਨੂੰ ਦੇਖ ਦੇਖ ਕੇ ਅੱਗੇ ਵੱਧਦੀ ਪਈ ਆ, ਤੁਸੀਂ ਕਿਹਨੂੰ ਦੇਖ ਕੇ ਅੱਗੇ?
ਮੈਂ ਮੰਮਾ ਨੂੰ।
ਮੰਮਾ ਨੂੰ ਦੇਖ ਕੇ।
ਹਾਂਜੀ।
ਬਹੁਤ ਅੱਛੀ ਗੱਲ ਹੈ।
ਤੇ ਮੰਮਾ ਰੋਜ਼ ਜਾਂ ਕਦੇ ਕਦੇ ਸਿਖਾਉਂਦੇ ਵੀ ਰਹਿੰਦੇ ਹੋਣੇ ਆ ਕੁਛ?
ਹਾਂਜੀ।
ਕੀ ਕੁਛ ਖਾਸ ਉਹਨਾਂ ਸਿੱਖਿਆ ਹੋਇਆ ਗੱਲ?
ਮੰਮਾ ਮਤਲਬ ਕਿ ਦੱਸਦੇ ਰਹਿੰਦੇ ਆ ਕਿ ਤਰੀਕਾ ਕੀ ਆ ਮਤਲਬ ਬੋਲਣ ਦਾ, ਜਾਂ ਉਹ ਜਿੱਦਾਂ ਦੀ ਲੈਅ ਦੇ ਵਿੱਚ ਬੋਲੀ ਪਾਉਂਦੇ ਹਾਂ ਆਪਾਂ, ਹੈ ਨਾ, ਉਹ ਵੀ।
ਹਾਂ ਹਾਂ ਹਾਂ। ਹੂੰ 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 ਹੂੰ
ਔਰ ਜਿੱਦਾਂ ਹੁਣ ਮੰਨ ਲਓ ਬਿਨਾਂ ਢੋਲ ਤੋਂ ਵੀ ਕਈ ਵਾਰ ਕਰਨਾ ਪੈ ਜਾਂਦੀ ਆ, ਕਈ ਕਹਿ ਦਿੰਦੇ ਨੇ ਬਿਨਾਂ ਢੋਲ ਤੋਂ ਗਾਓ, ਫਿਰ ਉੱਦਾਂ ਮੰਮਾ ਅਲੱਗ ਅਲੱਗ ਤਰ੍ਹਾਂ ਲੈਅ ਬਣਾ ਕੇ ਦੱਸਦੇ ਆ।
ਹੂੰ ਹੂੰ। ਰਿਆਜ਼ ਕਰਦੇ ਹੋ ਫਿਰ?
ਹਾਂਜੀ।
ਰਿਆਜ਼ ਦਾ ਮਤਲਬ ਨਾਰਮਲ ਦੇਖਿਆ ਆਪਾਂ ਕਿ ਲੋਕ ਜਿਹੜੇ ਕੀਰਤਨ ਕਰਦੇ ਨਾ ਸਿੰਗਰ ਆ, ਉਹ ਸਰਗਮਾਂ ਤੇ ਕਰਦੇ ਆ, ਹਾਰਮੋਨੀਅਮ ਲੈ ਲਿਆ।
ਹਾਂਜੀ।
ਤੁਹਾਡਾ ਰਿਆਜ਼ ਦਾ ਕੀ ਤਰੀਕਾ ਹੁੰਦਾ?
ਮੇਰਾ ਵੈਸੇ ਵੀਰੇ, ਮੇਰਾ ਮੰਮਾ ਦਾ, ਸਾਡਾ ਢੋਲਕ ਔਰ ਢੋਲੀ ਆ।
ਹੂੰ ਉਹ ਤੇ ਕਰਦੇ ਹੋ ਰਿਆਜ਼?
ਹਾਂਜੀ, ਉਹਦੇ 'ਤੇ ਕਰਦੇ
ਇਹ ਰਿਆਜ਼ ਡੇਲੀ ਹੁੰਦਾ ਕਿ ਕਿਵੇਂ ਕਰਦੇ ਹੋ?
ਹਾਂ। ਵੈਸੇ ਤਾਂ ਆਫ ਸੀਜ਼ਨ ਦੇ ਵਿੱਚ ਹੁੰਦਾ, ਇੱਦਾਂ ਹੁੰਦਾ ਕਿ ਜਦੋਂ ਸੀਜ਼ਨ ਸ਼ੁਰੂ ਹੋ ਜਾਂਦੇ ਨੇ, ਵਿਆਹ ਸ਼ੁਰੂ ਹੋ ਜਾਂਦੇ ਨੇ, ਫਿਰ ਤਾਂ ਟਾਈਮ ਨਹੀਂ ਲੱਗਦਾ ਕਿਉਂਕਿ ਬੁਕਿੰਗ ਹੋ ਜਾਂਦੀ ਆ।
ਹੂੰ ਹੂੰ ਹੂੰ
ਔਰ ਉਹ ਤੋਂ ਪਹਿਲਾਂ ਹੁੰਦੇ ਨੇ ਜਿਹੜੇ ਤਿੰਨ ਚਾਰ ਮਹੀਨੇ, ਉਹਦੇ ਵਿੱਚ ਰਿਆਜ਼ ਹੁੰਦਾ।
ਹੂੰ ਉਹਦੇ ਵਿੱਚ ਰਿਆਜ਼ ਹੁੰਦਾ ਹੈ।
ਹਾਂਜੀ।
ਆਮ ਅਸੀਂ ਦੇਖਿਆ ਹੈ ਕਿ ਸਿੰਗਰ ਰਿਆਜ਼ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਕਰਦੇ ਆ।
ਹਾਂਜੀ।
ਠੀਕ ਹੈ, ਤੁਹਾਡਾ ਕੀ ਪੈਟਰਨ ਹੁੰਦਾ?
ਆਹੀ ਤਿੰਨ ਤਿੰਨ ਚਾਰ ਚਾਰ ਘੰਟੇ।
ਸੇਮ ਸੇਮ ਪੈਟਰਨ ਹੁੰਦਾ ਵਾ।
ਹਾਂਜੀ, ਸੇਮ ਵੀ ਹੁੰਦਾ, ਮਤਲਬ ਵੱਧ ਵੀ ਜਾਂਦਾ ਟਾਈਮ, ਕਿਉਂਕਿ ਕਈ ਵਾਰ ਰਿਆਜ਼ ਕਰਦੇ ਪਤਾ ਨਹੀਂ ਲੱਗਦਾ ਕਿ ਕਿੰਨਾ ਟਾਈਮ ਹੋ ਗਿਆ।
ਹੂੰ ਕਹਿੰਦੇ ਹੁੰਦੇ ਆ ਕਿ ਕਈ ਵਾਰ ਨਾ ਸੋਹਣੇ ਫੁਲਵਾੜੀ ਦੇ ਵਿੱਚ ਕੰਡੇ ਵੀ ਹੁੰਦੇ ਆ। ਤੁਸੀਂ ਇੰਨੀ ਮਿਹਨਤ ਕਰਦੇ ਹੋ, ਕਈ ਵਾਰੀ ਫੰਕਸ਼ਨ ਲੰਮੇ ਚਲੇ ਜਾਂਦੇ ਆ, ਸਾਹ ਫੁੱਲ ਜਾਂਦੇ ਆ ਜਾਂ ਥਕਾਵਟ ਹੋ ਜਾਂਦੀ ਆ, ਇਹ ਹੁੰਦਾ ਵਾ?
ਹਾਂਜੀ।
ਕਿਵੇਂ ਦਾ ਹੁੰਦਾ ਵਾ?
ਹਾਂਜੀ, ਹੁੰਦਾ ਵਾ, ਪਰ ਇੱਦਾਂ ਹੁੰਦਾ ਕਿਉਂਕਿ ਅਗਰ ਮੈਂ ਅਤੇ ਮੰਮਾ ਕੰਮ ਕਰ ਰਹੇ ਹਾਂ, ਵੈਸੇ ਤਾਂ ਸਾਰੇ ਇੱਦਾਂ ਨੇ ਸਾਡੇ ਗਰੁੱਪ ਦੇ ਵਿੱਚ ਕਿ ਕੁੜੀਆਂ ਸਾਰੀਆਂ ਕੋਰਸ 'ਤੇ ਬੈਕ ਕੋਰਸ ਕਰਦੇ ਨੇ ਸਾਰੇ, ਹੈ ਨਾ, ਸਾਹ ਦਵਾਉਂਦੇ ਨੇ।
ਹੂੰ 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 ਹੂੰ
ਔਰ ਅਗਰ ਕੋਈ ਥੱਕ ਵੀ ਜਾਂਦਾ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ ਫੰਕਸ਼ਨ ਚੱਲਦੇ ਵਿੱਚ, ਫਿਰ ਅਸੀਂ ਉਹਨਾਂ ਨੂੰ ਅਲੱਗ ਕਰ ਦਿੰਦੇ ਹੁੰਦੇ ਕਿ ਤੁਸੀਂ ਰੈਸਟ ਕਰ ਲਓ, ਕਿ ਦੂਸਰੇ ਹੈਗੇ ਨੇ।
ਹੂੰ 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 ਚਲਾਕੀ ਵਰਤੇ ਜਾਂਦੇ ਆ ਕਈ ਵਾਰ ਜਿਹੜੇ ਨਾਲ ਨਵੇਂ ਨਵੇਂ ਟੱਕਰੇ ਹੁੰਦੇ ਆ, ਕੀ ਚਲਾਕੀ ਕਰਦੇ ਆ?
ਹਾਂਜੀ, ਕਰ ਜਾਂਦੇ ਆ। ਕਈ ਤਾਂ ਇੱਦਾਂ ਹੁੰਦਾ ਕਿ ਕੰਮ ਸਿੱਖ ਕੇ, ਮਤਲਬ ਜਿੱਦਾਂ ਸਾਡੇ ਤੋਂ ਸਿੱਖੇ ਨੇ, ਔਰ ਉਹਨਾਂ ਨੇ ਕਹਿਣਾ ਨਹੀਂ ਜੀ ਅਸੀਂ ਤਾਂ ਕਿਸੇ ਹੋਰ ਗਰੁੱਪ ਤੋਂ ਸਿੱਖੇ ਹਾਂ।
ਹੂੰ ਹੂੰ ਅੱਛਾ, ਚਲਾਕੀ ਐ ਵਰਤ ਜਾਂਦੇ।
ਹਾਂਜੀ, ਇੱਦਾਂ ਪੈਸਿਆਂ 'ਚ ਵੀ ਕਈ ਵਾਰ ਹੋ ਜਾਂਦੀ ਹੈ, ਕਈ ਵਾਰ ਨਹੀਂ ਵੀ।
ਪੈਸਿਆਂ ਦੀ ਚਲਾਕੀ ਹੁੰਦੀ ਹੈ? ਕਿਵੇਂ ਕਰਦੇ ਚਲਾਕੀ?
ਮਤਲਬ ਕਿ ਸ਼ਗਨ ਮਿਲਦੇ ਆ, ਹੈ ਨਾ।
ਹਾਂ, ਇੱਕ ਤਾਂ ਅੱਛਾ, ਜਿਹੜੇ ਵਾਰਨੇ ਹੁੰਦੇ ਆ ਉਹ ਕਿਹਦੇ ਕੋਲ ਜਾਂਦੇ ਆ?
ਹਾਂਜੀ, ਉਹ ਸਾਡੇ ਕੋਲ ਜਾਂਦੇ ਆ।
ਤੁਹਾਡੇ ਕੋਲ ਜਾਂਦੇ ਆ, ਠੀਕ ਆ।
ਹਾਂਜੀ।
ਤੇ ਬਾਕੀ ਸ਼ਗਨਾਂ ਦੀ ਜੇ ਗੱਲ ਕੀਤੀ ਜਾਵੇ, ਨਾਰਮਲੀ ਕੀ ਹੁੰਦਾ ਵਾ ਸ਼ਗਨ? ਇੱਕੀ ਹਜ਼ਾਰ ਕਈ ਕਹਿ ਦਿੰਦੇ ਆ ਕਿ ਗਿਆਰਾਂ ਹਜ਼ਾਰ ਕਹਿ ਦਿੰਦੇ ਆ, ਕੀ ਹੁੰਦਾ ਕੀ?
ਕਈ ਤਾਂ ਫੈਮਿਲੀ ਇੱਦਾਂ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਇੱਕ ਵਾਰ ਕਹੀਏ ਹਾਂਜੀ ਇੰਨਾ ਸ਼ਗਨ ਚਾਹੀਦਾ, ਉਹਨਾਂ ਨਾਲ ਦੀ ਨਾਲ ਕਰ ਦਿੰਦੇ ਨੇ।
ਹੂੰ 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 ਹੂੰ
ਔਰ ਕਈ ਇੱਦਾਂ ਦੇ ਹੁੰਦੇ ਨੇ ਕਿ ਹਾਂ ਅਸੀਂ ਕਹਿ ਵੀ ਦਈਏ ਕਿ ਹਾਂਜੀ ਇੱਦਾਂ ਇੰਨਾ ਸ਼ਗਨ ਚਾਹੀਦਾ, ਉਹਨਾਂ ਨੂੰ ਕਹਿਣਾ ਨਹੀਂ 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 ਇੰਨਾ ਨਹੀਂ, ਇੰਨਾ ਠੀਕ ਆ, ਫਿਰ ਇੱਦਾਂ ਹੋ ਜਾਂਦਾ।
ਹੂੰ ਹਾਂ ਹਾਂ ਨਹੀਂ, ਪਰ ਇਹ ਦੂਜੀ ਪਾਸੇ ਕਈ ਵਾਰ ਫੋਟੋਆਂ ਵੀਡੀਓ ਆਪਾਂ ਐਵੇਂ ਦਿੰਦੀ ਅੜ ਜਾਂਦੇ ਅਗਲੇ, ਤੁਸੀਂ ਤੁਹਾਡਾ ਗਰੁੱਪ ਬਣ ਗਿਆ, ਨਹੀਂ ਅਸੀਂ ਤਾਂ ਇੰਨਾ ਹੀ ਹੁੰਦਾ ਏ। ਕਿੰਨਾ ਸੋਚਿਆ ਹੁੰਦਾ ਨਾਰਮਲ?
ਹਾਂਜੀ, ਹੁੰਦਾ ਕਦੀ ਕਦੇ। ਵੈਸੇ ਨਾਰਮਲੀ ਤਾਂ ਇਕੱਤੀ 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 ਸੌ ਜਾਂ ਫਿਰ ਇੱਕੀ ਸੌ ਹੁੰਦਾ।
ਠੀਕ ਹੈ, ਇਹਨੂੰ ਸਹੀ ਕਰਾਓ, ਇਹੀ ਹੁੰਦਾ ਇਹ ਨਾਰਮਲ ਇਹ ਰੱਖਦੇ ਹੋ।
ਬਿਲਕੁਲ ਜੀ।
ਠੀਕ ਆ।
ਹਾਂਜੀ।
ਕੋਈ ਸਵਾਲ ਵਰਿੰਦਰ ਬਾਈ? ਠੀਕ ਆ, ਓਵਰਆਲ ਠੀਕ ਆ। ਕਿੰਨਾ ਕੁ ਹੋ ਗਿਆ ਦੇਖਿਓ?
ਬਾਈ ਮਿੰਟ।
ਬਾਈ ਮਿੰਟ ਹੋ ਗਏ। ਤੁਹਾਡੇ ਬਾਈ ਜੀ ਕੋਈ ਸਵਾਲ ਹੈ ਤੁਹਾਡੇ ਇਸ ਕਿੱਤੇ ਨੂੰ ਲੈ ਕੇ? ਕੋਈ ਸਪੈਸ਼ਲ ਸਵਾਲ ਹੋਵੇ?
ਚੱਲੀ ਜਾਂਦੇ ਵੀਰੇ।
ਚਲੇ ਜਾਣ।
ਨਾਰਮਲ ਇਹੀ ਸੀ ਸਵਾਲ? ਠੀਕ ਹੈ, ਚਲੋ ਕਲੋਜ਼ਿੰਗ ਕਰਦੇ ਹਾਂ ਆਪਾਂ। ਅ ਸੋ ਕਰਮਨ, ਜ਼ਿੰਦਗੀ ਚੱਲਦੀ ਰਹਿੰਦੀ ਹੈ, ਤੁਹਾਡੀ ਬਹੁਤ ਛੋਟੀ ਉਮਰ ਹੈ।
ਹਾਂਜੀ।
ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਕੀ ਕਰਨਾ ਜਾਂ ਇਹੀ ਕੁਝ ਕਰਨਾ?
ਵੀਰੇ, ਵੈਸੇ ਤਾਂ ਇਦਾਂ ਹੈ ਕਿ ਹਾਂ, ਆਪਾਂ ਇਹਨੂੰ ਹੀ ਸਿੰਗਿੰਗ ਲਾਈਨ 'ਚ ਲੈ ਕੇ ਜਾਈਏ ਕਿ ਕਿਉਂਕਿ ਜ਼ਿਆਦਾ ਪੰਜਾਬੀ ਫੋਕ ਚੱਲਦਾ, ਕਲਚਰ ਆਪਣਾ, ਔਰ ਇਹੀ ਕਹਿਣਾ ਚਾਹੂੰਗੀ ਕਿ ਪੰਜਾਬੀ ਕਲਚਰ ਦੇ ਨਾਲ ਜੁੜੇ ਰਹੋ।
ਹੂੰ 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 ਦਰਸ਼ਕਾਂ ਨੂੰ ਜਾਂਦੇ ਕੀ ਸੁਨੇਹਾ ਦੇਣਾ?
ਆਪਣੀ ਸੋਚ ਨੂੰ ਗਲਤ ਨਾ ਰੱਖੋ ਕਿਸੇ ਪ੍ਰਤੀ ਵੀ।
Let's try, ਬੋਲੋ।
ਕਿ ਕਿਸੇ ਪ੍ਰਤੀ ਕਿਸੇ ਦੂਸਰੇ ਦੇ ਥਰੂ ਕੋਈ ਸੋਚ ਗਲਤ ਨਾ ਰੱਖੋ ਔਰ ਉਹਨਾਂ ਦੇ ਬਾਰੇ ਮਤਲਬ ਗਲਤ ਨਾ ਸੋਚੋ, ਬਿਨਾਂ ਸੁਣੇ ਔਰ ਬਿਨਾਂ ਦੇਖੇ ਗਲਤ ਨਾ ਸੋਚੋ ਔਰ ਪੰਜਾਬੀ ਵਿਰਸੇ ਦੇ ਨਾਲ ਜੁੜੇ ਰਹੋ।
ਹੂੰ।